ਅਸੀਂ ਰੋਡ ਰੋਕਾਂਗੇ ਜੀ, ਪਸ਼ੂ ਧਰ ਕੇ ਰੋਕਾਂਗੇ। ਜੇ ਸਾਡਾ ਉੱਥੇ ਵੀ ਰੋਡ ਤੇ ਨਾ ਹੋਇਆ ਤਾਂ ਅਸੀਂ ਡੀਸੀ ਦੇ ਇੱਕੋ ਹੀ ਪਸ਼ੂ ਲੱਦ ਕੇ ਲੈ ਕੇ ਜਾਵਾਂਗੇ।
ਕਿੰਨੀਆਂ ਮੌਤਾਂ ਕਿੰਨੀਆਂ ਹੋ ਗਈਆਂ ਪਹਿਲਾਂ ਪਿੰਡ ਦੇ ਵਿੱਚ ਇਹ?
ਬਾਈ ਅੱਜ 31 32 ਹੋ ਗਈਆਂ ਬਾਈ, 12 ਘਰਾਂ ਦੇ ਕਿੱਲੇ ਖਾਲੀ ਹੋ ਗਏ, 10-12 ਘਰਾਂ ਦੇ ਪਸ਼ੂ ਖੜੇ ਆ ਜੀ ਹਜੇ, ਜਾਣੀ ਕਿ ਕੱਖ ਉਹ ਵੀ ਨਹੀਂ ਚੱਕ ਰਹੇ ਜੀ।
ਹਾਂਜੀ, ਤੇ ਉਹ ਕੱਖ ਖਾਣੋਂ ਹਟ ਗਏ।
ਹਾਂ ਜੀ, ਖਾਣੋਂ ਹਟ ਗਏ।
ਕੋਈ ਦੇਸੀ ਕੋਲੇ ਸੀਗੇ ਜੋ ਪੋਸਟਮਾਸਟਰ ਕਰਿਆ ਉਹਨਾਂ ਨੇ, ਬਸ ਉਹ ਇਹ ਕਹਿ ਗਏ ਵੀ ਇਹਨਾਂ ਦੇ ਫੇਫੜਿਆਂ 'ਚ ਨੁਕਸ ਆ।
ਠੀਕ ਹੈ, ਠੀਕ ਹੈ, ਫੇਫੜਿਆਂ 'ਚ ਨੁਕਸ ਹੈ।
ਹਾਂ, ਇਹ ਬੋਲ ਕੇ ਗਏ ਆ।
ਤੇ ਹੱਲ ਉਹਦਾ ਤੁਸੀਂ ਪੁੱਛਿਆ ਨਹੀਂ ਵੀ ਇਹਦਾ ਹੁਣ ਹੱਲ ਵੀ ਦੱਸੋ ਕੋਈ ਗੱਲ ਇਹਦਾ।
ਅਸੀਂ।
ਤੇ ਨਿੱਕਾ ਜਿਹਾ ਪਿੰਡ ਆ ਤੇ ਇਹ ਪਿੰਡ ਦੇ ਵਿੱਚ ਮਤਲਬ ਦਾ ਗਿਣਵੇਂ ਚੁਣਵੇਂ ਜੇ ਘਰ ਹੀ ਆ, ਤੇ ਇਹ ਪਿੰਡ ਦੇ ਵਿੱਚ ਲਾ ਲਓ ਵੀ 30 ਮੱਝਾਂ ਦੀ ਮੌਤ ਹੋ ਗਈ।
ਹਾਂਜੀ
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਪੇਜ ਤੇ YouTube channel ਤੇ। ਸੋ ਆਪਾਂ ਖੜੇ ਆ ਪਿੰਡ ਜਗੀਤਪੁਰਾ, ਜ਼ਿਲ੍ਹਾ ਬਰਨਾਲਾ ਦੇ ਵਿੱਚ। ਸੋ ਇਹ ਪਿੰਡ ਦੇ ਵਿੱਚ ਜਿਵੇਂ ਕਿ ਇਹ ਨਵੀਂ ਇੱਕ ਬਿਮਾਰੀ ਪਸ਼ੂਆਂ ਨੂੰ ਫੈਲੀ ਆ, ਜਿਹਦੇ ਕਾਰਨ ਲਗਭਗ 25 ਤੋਂ 30 ਪਸ਼ੂਆਂ ਦੀ ਜਿਹੜੀ ਮੌਤ ਹੋ ਚੁੱਕੀ ਆ। ਤੇ ਅੱਜ ਵੀਰ ਕਾਲੇ ਨਾਲ ਕਰਦੇ ਆ ਗੱਲਬਾਤ। ਸੀ ਗੱਲ ਵੀ ਕਾਲੇ, ਤੇ ਕੀ ਕਾਰਨ ਬਣਿਆ, ਕਿੰਨੀਆਂ ਮੌਤਾਂ ਕਿੰਨੀਆਂ ਹੋ ਗਈਆਂ ਪਹਿਲਾਂ ਪਿੰਡ ਦੇ ਵਿੱਚ ਇਹ?
ਬਾਈ ਅੱਜ 31 32 ਹੋ ਗਈਆਂ ਬਾਈ, 12 ਘਰਾਂ ਦੇ ਕਿੱਲੇ ਖਾਲੀ ਹੋ ਗਏ ਬਾਈ।
ਠੀਕ ਆ, 12 ਘਰਾਂ ਦੇ ਕਿੱਲੇ ਖਾਲੀ ਹੋ ਗਏ। ਤੇ ਆਹ ਘਰ ਦੇ ਵਿੱਚ ਇੱਥੇ ਆਪਾਂ ਖੜੇ ਆਪਣਾ, ਠੀਕ ਹੈ, 4 ਮੱਝਾਂ ਮਰ ਗਈਆਂ ਤੋਂ ਪਹਿਲਾਂ, ਆਹ ਪੰਜਵੀਂ ਸੀ ਤੇ ਇਹ ਚੌਥੀ ਆ, ਤੇ ਜਿਵੇਂ ਕਹੀਏ ਕੱਟੀਆਂ ਹੀ ਰਹਿ ਗਈਆਂ।
ਹਾਂਜੀ, ਇਹਦੇ ਬਾਈ 4 ਮੌਤਾਂ ਹੋ ਗਈਆਂ ਜੀ। ਹਾਂਜੀ 4, ਹਾਂ ਪੰਜਵੀਂ ਨਹੀਂ ਚੌਥੀ ਆ ਜੀ ਇਹ। ਹਾਂਜੀ, ਕੱਟੀਆਂ ਹੀ ਰਹਿ ਗਈਆਂ ਜੀ, 2 ਕੱਟੀਆਂ ਰਹਿ ਗਈਆਂ ਜੀ।
ਠੀਕ ਹੈ, ਤੇ ਇਹ ਬਿਮਾਰੀ ਆ ਜਦੋਂ ਸ਼ੁਰੂ ਹੁੰਦੀ ਹੈ ਕਿਵੇਂ ਕੱਖ ਖਾਣੋਂ ਹਟ ਜਾਂਦਾ, ਕੀ ਕਾਰਨ ਜਿਹਾ ਬਣਦਾ?
ਇਹ ਜੀ ਕੱਖ ਛੱਡ ਜਾਂਦਾ, ਦੂਜੇ ਦਿਨ ਨੂੰ ਮੌਤ ਹੋ ਜਾਂਦੀ ਹੈ।
ਠੀਕ ਹੈ, ਇੱਕ ਦਿਨ ਕੱਖ,
ਡਾਕਟਰਾਂ ਨੂੰ ਪੁੱਛਦੇ ਆ ਜੀ, ਉਹ ਕਹਿੰਦੇ ਆ ਵੀ ਇਹ ਮੂੰਹ ਖੁਰ ਦੀ ਬਿਮਾਰੀ ਆ, ਤੇ ਮੂੰਹ ਖੁਰ ਦੀ ਸਾਨੂੰ ਤਾਂ ਕੋਈ ਉਹ ਨਹੀਂ ਆਉਂਦਾ ਜੀ, ਇਹਦੇ 'ਚ ਸਾਨੂੰ ਕੋਈ ਨਹੀਂ ਪਤਾ ਲੱਗਦਾ ਜੀ।
ਠੀਕ ਹੈ,
ਪ੍ਰਾਈਵੇਟਾਂ ਤੋਂ ਅਸੀਂ ਇਲਾਜ ਕਰਾਉਣਾ, ਕੋਈ ਸਰਕਾਰੀ ਡਾਕਟਰ ਸਾਨੂੰ ਆ ਨਹੀਂ ਰਿਹਾ ਜੀ।
ਠੀਕ ਹੈ, ਸਰਕਾਰੀ ਡਾਕਟਰ ਕਿਸੇ ਨੇ ਕੋਈ ਸਾਰ ਨਹੀਂ ਲਿਆ ਕਿ।
ਨਹੀਂ, ਕੋਈ ਸਾਰ ਨਹੀਂ ਲਈ ਜੀ ਕੋਈ ਕਿਸੇ ਨੇ।
ਤੇ ਜਿਵੇਂ ਇੱਧਰ ਬਾਈ ਦਵਾਈਆਂ ਦਾ ਲਈ ਬੈਠਾ ਮਿੱਤਰੋ, ਇੱਧਰ ਦੋ ਲਿਫਾਫੇ ਭਰੇ ਵੇ ਆ, ਤੇ ਇਹ ਦਵਾਈਆਂ ਸਾਰੀਆਂ ਵਰਤੀਆਂ, ਜਿਵੇਂ ਕਿ ਡਰਿੱਪਾਂ ਡਰੁੱਪਾਂ ਵੀ ਲਾ ਲਈਆਂ ਹਨਾ, ਤੇ ਕੋਈ ਇਲਾਜ ਹੋਇਆ ਨਹੀਂਗਾ ਕੋਈ।
ਹਾਂਜੀ, ਆਹ ਦੇਖੋ ਜੀ ਦਵਾਈਆਂ ਦੇਖੋ। ਹਾਂਜੀ ਹਾਂਜੀ ਹਾਂਜੀ, ਨਹੀਂ ਕੋਈ ਇਲਾਜ ਨਹੀਂ ਹੋਇਆ ਜੀ, ਕੋਈ ਰੋਕ ਹੀ ਨਹੀਂ ਰਹੀ ਜੀ, ਗਾਹਾਂ ਵਧੀ ਜਾਂਦੀ ਆ।
ਠੀਕ ਹੈ,
ਐਦੂ ਜਾਣੀ ਕਿ 30 32 ਪਸ਼ੂਆਂ ਦਾ ਤਾਂ ਹੋ ਗਿਆ ਨੁਕਸਾਨ ਜੀ, 10-12 ਘਰਾਂ ਦੇ ਪਸ਼ੂ ਖੜੇ ਆ ਜੀ ਹਜੇ, ਜਾਣੀ ਕਿ ਕੱਖ ਉਹ ਵੀ ਨਹੀਂ ਚੱਕ ਰਹੇ ਜੀ।
ਹਾਂਜੀ, ਤੇ ਉਹ ਕੱਖ ਖਾਣੋਂ ਹਟ ਗਏ।
ਹਾਂ ਜੀ, ਖਾਣੋਂ ਹਟ ਗਏ, ਕੋਈ ਸਾਰ ਨਹੀਂ ਸਾਡੀ, ਕੋਈ ਵੱਡਾ ਡਾਕਟਰ ਨਹੀਂ ਆਇਆ ਸਾਡੇ ਕੋਲੇ ਜੀ। ਅੱਜ ਸਾਨੂੰ ਲਾਰੇ ਲਾਈ ਜਾਂਦੇ ਆ, ਮੈਂ ਪਈ ਰਹਿਣ ਦਿਓ, ਅਸੀਂ ਇਹਦੀ ਉਹ ਕਰਾਂਗੇ। ਹਾਂ, ਉਹਦਾ ਕੋਈ ਸਾਨੂੰ ਹਜੇ ਉਹ ਨਹੀਂਗਾ।
ਠੀਕ ਹੈ,
12 ਵੱਜ ਚੁੱਕਿਆ ਜੀ, ਕਿਤੇ ਕਹਿੰਦਾ 10 ਮਿੰਟਾਂ ਨੂੰ ਆ ਗਏ, 20 ਨੂੰ ਆ ਗਏ।
ਠੀਕ ਹੈ, ਮਤਲਬ ਫੋਨ ਤੇ ਵੀ ਕੋਈ ਹੌਸਲਾ ਦੇਈ ਜਾਂਦੇ ਵੀ ਆ ਗਏ ਆ ਗਏ, ਆਇਆ ਨਹੀਂ ਕੋਈ।
ਹਾਂ ਜੀ, ਕੋਈ ਹੌਸਲਾ ਦੇਈ ਜਾਂਦੇ ਆ, ਪਰ ਆ ਨਹੀਂ ਰਿਹਾ ਜੀ ਕੋਈ। ਹਾਂ ਜੀ, ਓਵਰਦੀਨ ਆ ਨਹੀਂ ਰਿਹਾ ਜੀ, ਉਹ ਵੀ ਸਰਕਾਰੀ ਆ ਸਾਡੇ।
ਠੀਕ ਹੈ,
ਜੇ ਉੱਥੇ ਜਾਂਦੇ ਆ ਤਾਂ ਜੀ ਸਾਨੂੰ ਉੱਥੋਂ ਵੀ ਉਹ ਵਾਪਸ ਕਰ ਦਿੰਦੇ ਆ ਜੀ।
ਠੀਕ ਹੈ, ਠੀਕ ਹੈ।
ਹਾਂਜੀ
ਜਿਵੇਂ ਕਹਿ ਦਈਏ ਮਿੱਤਰੋ, ਕਿਸਾਨ ਚਾਰ ਸਪੀਰੋਂ ਮਾਰਿਆ ਜਾਂਦਾ, ਜੇ ਫਸਲ ਵਾਲੇ ਪਾਸਿਓਂ ਲਈਏ ਮੁਰੱਬਾ ਇੱਧਰਲੇ ਪਾਸਿਓਂ, ਇਹ ਇੱਕ ਸਾਈਡ ਬਿਜ਼ਨਸ ਹੁੰਦਾ ਕਿਸਾਨ ਦਾ, ਜਿਹਦੇ ਕਰਕੇ ਘਰ ਦਾ ਗੁਜ਼ਾਰਾ ਚੱਲਦਾ।
ਹਾਂਜੀ ਹਾਂਜੀ ਹਾਂਜੀ
ਜਿਵੇਂ ਕਿਸੇ ਇਹ ਵੀਰ ਦਾ ਜਿਵੇਂ ਕਿ ਹੁਣ ਕਿੱਲੇ ਖਾਲੀ ਹੋ ਗਏ, ਲਗਭਗ ਜੇ ਆਪਾਂ ਚਾਰ ਮੱਝਾਂ ਦੇ ਨੁਕਸਾਨ ਦੀ ਗੱਲ ਕਰੀਏ 2-2.5 ਲੱਖ ਰੁਪਏ ਦਾ ਨੁਕਸਾਨ ਹੋ ਗਿਆ, ਤੇ 5 ਲੱਖ ਰੁਪਏ ਦਾ ਨੁਕਸਾਨ ਹੋ ਗਿਆ, ਦੁਬਾਰਾ ਕੱਟੀਆਂ ਹੀ ਰਹਿ ਗਈਆਂ, ਕੀ ਕਰੂ ਬੰਦਾ, ਜਮਾਂ ਦਬ ਦਬ ਜਾਂਦਾ।
ਹਾਂਜੀ, 5 ਲੱਖ ਦਾ ਨੁਕਸਾਨ ਹੈ ਜੀ ਅੱਜ ਸਾਡਾ। ਹਾਂ ਜੀ, ਹਾਂਜੀ ਹਾਂਜੀ, ਜਮਾ ਖਤਮ ਹੋ ਗਿਆ।
ਤੇ ਜਿਹੜੀ ਸਰਕਾਰ ਆ ਇਹਦੇ ਵਿੱਚ ਵੱਲ ਜਮੀ ਬਿਲਕੁਲ ਗੌਰ ਨਹੀਂ ਹੈਗੀ, ਤੇ ਜਿਹੜਾ ਡਾਕਟਰ ਆ ਕੋਈ ਪੁੱਛਗਿੱਛ ਨਹੀਂ, ਜਿਵੇਂ ਕਿ ਇਹ ਬੋਤਲਾਂ ਬਾਈ ਪ੍ਰਾਈਵੇਟ ਡਾਕਟਰਾਂ ਤੋਂ ਇਲਾਜ ਕਰਾਉਂਦੇ ਆ, ਉਹਦਾ ਵੀ ਕੋਈ ਪੁਖਤਾ ਇਲਾਜ ਨਹੀਂ।
ਹਾਂਜੀ ਹਾਂਜੀ,
ਜੇ ਤੁਹਾਨੂੰ ਵੀ ਕੋਈ ਲੱਗਦਾ ਮਿੱਤਰੋ ਵੀ ਬਿਮਾਰੀ ਹੋਰ ਪਿੰਡ ਦੇ ਵਿੱਚ ਵੀ ਫੈਲੀ ਹੈ, ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ, ਤੇ ਜੇ ਕਿਸੇ ਵੀ ਨੂੰ ਇਲਾਜ ਦਾ ਪਤਾ ਉਹ ਵੀ ਦੱਸਿਓ।
ਠੀਕ ਹੈ।
ਹਾਂਜੀ।
ਪਹਿਲਾਂ ਆਹ ਬਾਈ ਠੀਕ ਹੈ, ਕਿੰਨੀਆਂ ਮੱਝਾਂ ਦੀ ਡੈਥ ਹੋ ਗਈ ਤੁਹਾਡੀਆਂ ਜੀ?
ਆਹ ਬਾਈ ਦੀਆਂ ਹੋਈਆਂ ਜੀ। ਦੋ ਮੱਝਾਂ ਦੀ।
ਠੀਕ ਹੈ, ਦੋ ਮੱਝਾਂ। ਤੁਹਾਡੇ ਕਿੰਨੇ ਪਸ਼ੂ ਸੀ ਟੋਟਲ ਜੀ?
ਟੋਟਲ ਚਾਰ ਰਹਿ ਗਏ ਜੀ।
ਠੀਕ ਹੈ, ਚਾਰ ਰਹਿ ਗਏ। ਦੋ ਮੱਝਾਂ ਇਹਨਾਂ ਦੀਆਂ ਮਰ ਗਈਆਂ, ਚਾਰ ਆ ਘਰ ਦੀਆਂ।
ਛੋਟੇ ਛੋਟੇ ਰਹਿ ਗਏ।
ਤੇ ਇੱਕ ਉਹ ਮੁੰਡੇ ਦੀ ਆ ਜੀ ਝੋਟੀ ਕੱਲ।
ਠੀਕ ਹੈ, ਆਹ ਰਾਣੀ ਦੀ।
ਹਾਂਜੀ।
ਇੱਕ ਸੋਹਣੇ ਦੀਆਂ ਛੇ ਮਰ ਗਈਆਂ।
ਠੀਕ ਹੈ, ਛੇ ਮੱਝਾਂ। ਤੇ ਜੇ ਕਹੀਏ ਆਪਾਂ ਪਿੰਡ ਮਿੱਤਰੋ ਜਗੀਤਪੁਰਾ ਬਰਨਾਲੇ ਜ਼ਿਲ੍ਹੇ ਦਾ ਪਿੰਡ ਆ ਤੇ ਨਿੱਕਾ ਜਿਹਾ ਪਿੰਡ ਆ, ਤੇ ਇਹ ਪਿੰਡ ਦੇ ਵਿੱਚ ਮਤਲਬ ਗਿਣਵੇਂ ਚੁਣਵੇਂ ਜੇ ਘਰ ਹੀ ਆ।
ਹਾਂਜੀ।
ਤੇ ਇਹ ਪਿੰਡ ਦੇ ਵਿੱਚ ਲਾ ਲਓ ਵੀ 30 ਮੱਝਾਂ ਦੀ ਮੌਤ ਹੋ ਗਈ।
ਹਾਂਜੀ।
ਤੇ ਇਹਦਾ ਕੋਈ ਇਲਾਜ ਹਲੇ ਤੱਕ ਮਿਲਿਆ ਨਹੀਂਗਾ, ਤੇ ਸਰਕਾਰ ਨੂੰ ਵੀ ਬੇਨਤੀ ਆ ਵੀ ਇੱਧਰ ਗੌਰ ਕਰੇ, ਕਿਉਂਕਿ ਕਿਸਾਨ ਦਾ ਇੱਕ ਰੁਜ਼ਗਾਰ ਦਾ ਸਾਧਨ ਹੀ ਹੈ।
30 ਮੱਝਾਂ ਦੀ ਨਹੀਂ ਜੀ, ਸਾਨੂੰ ਤਾਂ ਆਏਂ ਆ ਜੀ, ਸਾਡੇ ਹੋਰ ਵੀ ਕਿੱਲੇ ਵਿਹਲੇ ਹੋਣਗੇ, ਪਸ਼ੂ ਬਹੁਤ ਖੜੇ ਆ ਜੀ।
ਜਿਵੇਂ ਆਪਣੇ ਜਗੀਤਪੁਰੇ ਦੇ ਵਿੱਚ ਤਾਂ ਇਹ ਫੈਲੀ ਆ ਜੀ, ਤੇ ਆਪਣੇ ਆਸੇ-ਪਾਸੇ ਪਿੰਡ 'ਚ ਹੋਰਾਂ ਪਿੰਡਾਂ 'ਚ ਤਾਂ ਨਹੀਂ?
ਹਾਂਜੀ। ਨਹੀਂ ਜੀ, ਹਜੇ ਕੋਈ ਬਾਹਲਾ ਨਹੀਂ।
ਠੀਕ ਹੈ, ਆਪਣੇ ਪਿੰਡ 'ਚ ਹੀ ਆ ਇਹ ਸ਼ੁਰੂਆਤ ਜਿਵੇਂ ਕਿ ਇੱਥੋਂ ਹੀ ਹੋਈ ਆ।
ਵੱਡਾ ਡਾਕਟਰ ਕੋਈ ਨਹੀਂ ਆ ਰਿਹਾ।
ਕੋਈ ਨਹੀਂ ਆ ਰਿਹਾ।
ਠੀਕ ਹੈ, ਮਤਲਬ ਪਿੰਡ ਵਾਲਾ ਲੋਕਲ ਡਾਕਟਰ ਹੀ।
ਲੋਕਲ ਜੀ, ਸਰਕਾਰੀ ਜਿਵੇਂ ਉੱਗੋ ਵਾਲਾ ਜੀ, ਉਹ ਆ ਜਾਂਦਾ, ਉਹ ਇੱਕ ਦਿਨ ਆਉਂਦਾ ਜੀ, ਇਕੱਲਾ ਕੀ ਕਰੇ, ਦੋ ਤਿੰਨ ਪਿੰਡਾਂ ਨੂੰ ਉਹ ਦਿੱਤਾ ਪਿਆ ਜੀ, ਉਹ ਘੰਟਾ ਆਉਂਦਾ ਮੁੜ ਜਾਂਦਾ ਜੀ।
ਦੁੱਧ ਨੂੰ ਹੈ ਨਹੀਂ, ਆਥਣੇ ਮੁੱਲ ਜਾਣਾ ਪਊਗਾ।
ਹਾਂਜੀ।
ਸਹੀ ਗੱਲ ਆ।
ਅੱਜ ਦੁੱਧ ਵੀ ਖਤਮ ਆ ਜੀ ਇਹਦਾ ਘਰੋਂ।
ਠੀਕ ਹੈ, ਤੇ ਹੁਣ ਆਪਾਂ ਚਾਹੁੰਦੇ ਇਹੀ ਆ ਵੀ ਸਰਕਾਰ ਇੱਧਰਲੇ ਪਾਸੇ ਗੌਰ
ਹਾਂ ਜੀ, ਸਰਕਾਰ ਸਾਨੂੰ ਕੁਝ ਮੁਆਵਜ਼ਾ ਦੇਵੇ, ਕੁਝ ਸਾਨੂੰ ਸਰਕਾਰੀ ਡਾਕਟਰਾਂ ਦੀ ਸਹੂਲਤ ਦੇਵੇ, ਸਾਡੇ ਪਿਕਅਪ ਹੋਵੇ ਪਿੰਡ ਦੇ ਵਿੱਚ ਸਾਰੇ ਪਸ਼ੂਆਂ ਦਾ ਵੀ ਇਹ ਕਿਉਂ ਮੌਤ ਹੁੰਦੀ ਆ।
ਠੀਕ ਹੈ।
ਤੇ ਸਾਰੇ ਹੀ ਡਰੇ ਬੈਠੇ ਆ ਲੋਕ, ਕੋਈ ਇੱਕ ਦੂਜੇ ਦੇ ਜਾਂਦੇ ਨਹੀਂ। ਡਾਕਟਰ ਤਾਂ ਇਹ ਕਹਿ ਦਿੰਦੇ ਆ ਬੰਦ ਕਰ ਦਿਓ ਜੀ, ਜਾਓ ਨਾ ਕਿਸੇ ਦੇ।
ਠੀਕ ਹੈ।
ਹਾਂਜੀ।
ਜਿਵੇਂ ਕਹੀਏ ਪਸ਼ੂਆਂ ਵਾਲਾ ਕਰੋਨਾ ਹੀ ਹੈ ਇੱਕ
ਹਾਂਜੀ, ਕਰੋਨਾ ਦੀ, ਹਾਂ, ਇਹ ਚੀਜ਼ ਹੋ ਗਈ, ਸਾਰੀ ਮਾਹੌਲ ਪੂਰਾ ਖਰਾਬ ਹੋਇਆ ਪਿਆ ਜੀ। ਪਿੰਡ 'ਚ ਇੱਕ ਦੂਜੇ ਦੇ ਪਤਾ ਲੈਣ ਨਹੀਂ ਜਾਂਦੇ, ਜੇ ਪਸ਼ੂ ਮੌਤ ਹੋ ਜਾਂਦੀ ਆ ਤਾਂ ਕੋਈ ਜਾਂਦਾ ਨਹੀਂਗਾ ਜੀ।
ਠੀਕ ਹੈ।
ਹਾਂਜੀ, ਆਹ ਚੱਕਰ ਪੈ ਗਿਆ।
ਤੇ ਮਿੱਤਰੋ, ਸਰਕਾਰ ਨੂੰ ਬੇਨਤੀ ਹੈ ਇਹ ਹੱਥ ਜੋੜ ਕੇ ਹਨਾ ਵੀ ਕਿਸਾਨ ਵੀਰਾਂ ਨੂੰ ਮੁਆਵਜ਼ਾ ਵਗੈਰਾ ਦਿੱਤਾ ਜਾਵੇ, ਤੇ ਸਭ ਤੋਂ ਵੱਡੀ ਗੱਲ ਜਿਹੜੀ ਇਹਦੀ ਜਾਂਚ ਪੜਤਾਲ ਆ ਬਿਮਾਰੀ ਦੀ, ਇਹਦੀ ਪੂਰੀ ਪੁਖਤਾ ਤੌਰ ਤੇ ਕੀਤੀ ਜਾਵੇ।
ਹਾਂਜੀ।
ਜਿਹਦੇ ਕਰਕੇ ਇਹਦਾ ਪੱਕਾ ਪ੍ਰਬੰਧ ਹੋ ਸਕੇ ਤੇ ਆਉਣ ਵਾਲਾ ਨੁਕਸਾਨ ਆ ਜਿਹੜਾ ਉਹਨੂੰ ਰੋਕਿਆ ਜਾਵੇ।
ਹਾਂਜੀ। ਹਾਂਜੀ, ਇੱਕ ਗੱਲ ਹੋਰ ਆ ਜੀ, ਜੇ ਸਾਡੇ ਨਾ ਵੀ ਡਾਕਟਰ ਆਇਆ, ਅਸੀਂ ਜਥੇਬੰਦੀਆਂ ਬੰਨੀਓਂ, ਦੋਨਾਂ ਬੰਨੀਓਂ ਯੂਨੀਅਨ, ਠੀਕ ਆ ਜੀ, ਅਸੀਂ ਰੋਡ ਰੋਕਾਂਗੇ ਜੀ, ਪਸ਼ੂ ਧਰ ਕੇ ਰੋਕਾਂਗੇ। ਜੇ ਸਾਡਾ ਉੱਥੇ ਵੀ ਰੋਡ ਤੇ ਨਾ ਹੋਇਆ ਤਾਂ ਅਸੀਂ ਡੀਸੀ ਦੇ ਇੱਕੋ ਹੀ ਪਸ਼ੂ ਲੱਦ ਕੇ ਲੈ ਕੇ ਜਾਵਾਂਗੇ।
ਠੀਕ ਹੈ।
ਹਾਂਜੀ, ਜੇ ਕੋਈ ਵੀ ਸਾਨੂੰ ਨਾ ਸਹੂਲਤ ਸਾਡੀ ਇੱਕ ਦੋ ਦਿਨਾਂ 'ਚ ਸੁਣੀ ਗਈ ਤਾਂ ਅਸੀਂ ਕੱਲ ਨੂੰ ਜਾਮ ਕਰਾਂਗੇ ਰੋਡ।
ਤੇ ਅੱਜ ਸਵੇਰ ਦੇ ਜਦੋਂ ਦੀ ਆ ਪਸ਼ੂ ਦੀ ਰਾਤ ਦੀ ਡੈਥ ਹੋਈ ਹੈ, ਸੁਬਾਹ ਹੋਈ ਹੈ?
ਇਹ ਜੀ ਸੁਬਾਹ ਹੋਈ ਆ ਤੜਕੇ।
ਠੀਕ ਹੈ, ਸਵੇਰੇ ਡੈਥ ਹੋਈ ਆ।
ਕੱਲ ਹੋਈਆਂ ਜੀ ਦੋ ਇਹਦੀਆਂ।
ਤੇ ਕੱਲ ਵੀ ਤੁਸੀਂ ਸੰਪਰਕ ਕਰਿਆ ਸੀ ਇਹਨਾਂ ਦੇ ਕਿਸੇ ਡਾਕਟਰ ਦੇ ਨਾਲ?
ਕਰੀ ਜਾਂਦੇ ਆ ਜੀ, ਜਿਵੇਂ ਜਿਵੇਂ ਹੋਈ ਜਾਂਦਾ, ਜਿਵੇਂ ਜਿਵੇਂ ਪਤਾ ਜੀ ਮਾਹੌਲ ਬਣ ਗਿਆ ਕਸੂਤਾ, ਅਗਲਾ ਜਾਂਦਾ ਨਹੀਂ ਇੱਕ ਦੂਜੇ ਦੇ।
ਠੀਕ ਹੈ।
ਹਾਂਜੀ, ਉਹ ਮੁੰਡੇ ਦੀ
ਰਿਪੋਰਟ ਦਿੱਤੀ ਵੀ, ਹਜੇ ਤੱਕ ਸਾਨੂੰ ਇਹ ਨਹੀਂ ਪਤਾ ਲੱਗਿਆ ਵੀ ਪਸ਼ੂ ਨੂੰ ਕੀ ਹੋਇਆ, ਕੀ ਨਹੀਂ ਹੋਇਆ।
ਠੀਕ ਹੈ, ਦੱਸਿਆ ਨਹੀਂ।
ਫੋਟੋਆਂ ਖਿੱਚ ਕੇ ਲੈ ਗਏ, ਉਹਦਾ ਇਹ ਨਹੀਂ ਪਤਾ ਲੱਗਿਆ ਵੀ ਕੀ ਕਾਰਨ ਕਰਕੇ।
ਹਾਂਜੀ, ਉਹਨੂੰ ਪੁੱਛੋ ਜੀ।
ਤੇ ਜਦੋਂ ਤੁਹਾਡੇ ਕੋਲ ਆਏ ਸੀਗੇ ਡਾਕਟਰ, ਰਿਪੋਰਟ ਤੁਹਾਨੂੰ ਦਿੱਤੀ ਨਹੀਂ ਹਾਲੇ ਤੱਕ ਜੀ?
ਕੋਈ ਨਹੀਂ ਦਿੱਤੀ ਜੀ।
ਠੀਕ ਹੈ, ਜਦੋਂ ਉਹ ਲੈ ਕੇ ਗਏ ਉਦੋਂ ਤੁਹਾਨੂੰ ਕੋਈ ਗੱਲਬਾਤ ਕਰੀ ਉਹਨਾਂ ਆਪ, ਤੁਸੀਂ ਨੰਬਰ ਤੇ ਗੱਲਬਾਤ ਕਰੀ ਨਹੀਂ ਉਹਨਾਂ ਨਾਲ?
ਨਾ ਨਾ, ਕੋਈ, ਅਸੀਂ ਕੋਲੇ ਹੀ ਸੀਗੇ ਜਦੋਂ ਪੋਸਟਮਾਸਟਰ ਕਰਿਆ ਉਹਨਾਂ ਨੇ।
ਠੀਕ ਹੈ।
ਬਸ ਉਹ ਇਹ ਕਹਿ ਗਏ ਵੀ ਇਹਨਾਂ ਦੇ ਫੇਫੜਿਆਂ 'ਚ ਨੁਕਸ ਆ।
ਫੇਫੜਿਆਂ 'ਚ ਨੁਕਸ ਹੈ।
ਹਾਂ, ਇਹ ਬੋਲ ਕੇ ਗਏ ਆ।
ਤੇ ਹੱਲ ਉਹਦਾ ਤੁਸੀਂ ਪੁੱਛਿਆ ਨਹੀਂ ਵੀ ਇਹਦਾ ਹੁਣ ਹੱਲ ਵੀ ਦੱਸੋ ਕੋਈ ਗੱਲ।
ਅਸੀਂ ਆਖਿਆ ਸੀ।
ਇੱਕ ਪਸ਼ੂ ਮਰ ਗਿਆ।
ਉਹ ਕਹਿੰਦੇ ਜੀ ਕੋਈ ਨਾ, ਦੱਸਦੇ ਆ ਬਸ।
ਤੇ ਉਦੋਂ ਕਿੰਨੇ ਦਿਨ ਹੋ ਗਏ ਅੱਜ?
ਆਹ ਖੜਿਆ ਮੈਡਮ, ਇਹੀ ਆਈ ਸੀਗੀ। 17 ਤਰੀਕ ਦੀ ਗੱਲ ਆ, 17 ਤਰੀਕ ਦੀ ਆ।
17 ਤਰੀਕ ਦੀ ਗੱਲ ਆ ਜੀ। ਤੇ ਮਿੱਤਰੋ, ਐ ਮੰਨ ਕੇ ਚੱਲੋ ਵੀ ਦਿਨ ਲਗਭਗ ਮੈਨੂੰ ਲੱਗਦਾ 10 12 ਦਿਨ।
ਹਾਂਜੀ, ਗੱਲ ਪਤਾ ਕੀ ਹੈ ਜੀ, ਇਹਦਾ ਐ ਕਹਿੰਦੇ ਇਹਨਾਂ ਦੇ ਫੇਫੜਿਆਂ 'ਚ ਪਾਣੀ ਪੈ ਗਿਆ ਜੀ, ਇਹਨਾਂ ਨੂੰ ਕੁਝ ਵੀ ਸਾਨੂੰ ਤਾਂ ਕੋਈ ਨਹੀਂ ਦੱਸ ਰਿਹਾ ਜੀ।
ਜਦੋਂ ਆਪਾਂ ਮੰਨ ਕੇ ਚੱਲੋ ਤੁਸੀਂ ਰਿਪੋਰਟ ਪੂਰੀ ਬਣਾ ਲਈ, ਚਲੋ ਤੁਹਾਨੂੰ ਪਤਾ ਲੱਗ ਗਿਆ ਜੀ ਪਾਣੀ ਪੈ ਗਿਆ, ਉਹਦਾ ਰੀਜਨ ਕਿਸੇ ਨੇ ਦੱਸਿਆ? ਜਾਂ ਰੋਕਿਆ ਵੀ ਜਾਵੇ ਕਿਵੇਂ ਨਾ ਕਿਵੇਂ।
ਨਹੀਂ ਦੱਸਿਆ, ਨਹੀਂ ਦੱਸਿਆ ਜੀ, ਨਹੀਂ ਦੱਸਿਆ।
ਚਲੋ ਆਪਾਂ ਨੂੰ ਪਤਾ ਲੱਗ ਗਿਆ ਪਾਣੀ ਪੈ ਗਿਆ, ਪੈਂਦਾ ਕਿਉਂ ਆ?
ਹਾਂਜੀ।
ਹਾਂਜੀ।
ਉਹ ਚੀਜ਼ ਦਾ ਕੋਈ ਗੱਲਬਾਤ
ਨਹੀਂ ਦੱਸਿਆ ਜੀ, ਸਾਨੂੰ ਤਾਂ ਦੱਸ ਹੀ ਨਹੀਂ ਰਹੇ ਜੀ।
ਜਿਵੇਂ ਕਹਦੀ ਮਿੱਤਰੋ, ਬਾਈਆਂ ਦੀ ਵੱਡੀ ਤਕਲੀਫ ਆ। ਇਹ ਤੋਂ ਬਾਅਦ ਦੇ ਵਿੱਚ ਰੋਡ ਜਾਮ ਲੱਗੂਗਾ, ਧਰਨਾ ਲੱਗੂਗਾ। ਉਦੋਂ ਪਹਿਲਾਂ ਪਹਿਲਾਂ ਸਰਕਾਰ ਇਹਦੇ ਪਾਸੇ ਗੌਰ ਕਰੇ ਤੇ ਬਣਦਾ ਮੁਆਵਜ਼ਾ ਕਿਸਾਨਾਂ ਨੂੰ ਦਿੱਤਾ ਜਾਵੇ। ਤੇ ਦੱਬ ਕੇ ਵੀਡੀਓ ਨੂੰ ਕਰ ਦਿਓ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਜੀ।